ਯਾਦ ਨਾ ਦੇਈਂ ਵੇ ਸੱਜਣਾ, ਐਸੀ ਯਾਦ ਨਾ ਦੇਈਂ ਵੇ ਸੱਜਣਾ, ਜਿਹੜੀ ਵੱਢ ਵੱਢ ਮੈਨੂੰ ਖਾਵੇ। ਕੱਲੀ ਜਦ ਕਦੇ ਚੜ੍ਹਾਂ ਚੁਬਾਰੇ, ਚੰਦਰੀ ਹੌਲ ਨਾ ਪਾਵੇ। ਯਾਦ ਦੇਈਂ ਮੈਨੂੰ ਐਸੀ ਵੇ ਦਰਸ਼ਨ, ਜਿਹੜੀ ਦਿਲ ਦਾ ਦਰਦ ਵੰਡਾਵੇ। ਲੱਖ ਹੰਝੂ ਲੱਖ ਦੁੱਖ ਲੱਗ ਜਾਵਣ, ਭੈੜੀ ਫਿਰ ਵੀ ਦਿਲ ਨੂੰ ਭਾਵੇ, ਭੈੜੀ ਫਿਰ ਵੀ ਦਿਲ ਨੂੰ ਭਾਵੇ। ਮੇਰਾ ਅਜੇ ਨੀ ਭਰਿਆ ਦਿਲ ਤੈਥੋਂ, ਜ਼ਰਾ ਹੋਰ ਮੁਹੱਬਤੇ ਰੁਕ ਜਾਵੀਂ। ਮੈਂ ਤਰਲੇ ਪਾਵਾਂ ਤੇ ਹੱਥ ਜੋੜਾਂ, ਸਾਡੇ ਨੇੜੇ ਜ਼ਰਾ ਕੁ ਢੁੱਕ ਜਾਵੀਂ। ਮੇਰਾ ਅਜੇ ਨੀ ਭਰਿਆ ਦਿਲ ਤੈਥੋਂ, ਜ਼ਰਾ ਹੋਰ ਮੁਹੱਬਤੇ ਰੁਕ ਜਾਵੀਂ। ਅਜੇ ਦਿਲ ਦਾ ਜ਼ਖਮ ਤਾਂ ਅੱਲਾ ਏ, ਰੋਹੀ ਇਸ਼ਕ ਦਾ ਬੂਟਾ ਕੱਲਾ ਏ। ਅਜੇ ਦਿਲ ਦਾ ਜ਼ਖਮ ਤਾਂ ਅੱਲਾ ਏ, ਰੋਹੀ ਇਸ਼ਕ ਦਾ ਬੂਟਾ ਕੱਲਾ ਏ। ਪਿਆਸਾ ਹੈ ਸਦੀਆਂ ਤੋਂ ਅੜੀਏ, ਪਿਆਸਾ ਹੈ ਸਦੀਆਂ ਤੋਂ ਅੜੀਏ, ਇੱਕ ਜਾਮ ਹਾਸੇ ਦਾ ਸੁੱਟ ਜਾਵੀਂ। ਮੇਰਾ ਅਜੇ ਨੀ ਭਰਿਆ ਦਿਲ ਤੈਥੋਂ, ਜ਼ਰਾ ਹੋਰ ਮੁਹੱਬਤੇ ਰੁਕ ਜਾਵੀਂ। ਕਾਹਦਾ ਜਿਉਣਾ ਕੱਲਿਆਂ ਰਹਿ ਏਥੇ, ਕੋਈ ਸਦਾ ਨੀ ਰਹਿੰਦਾ ਬਹਿ ਏਥੇ। ਇਸ਼ਕੇ ਨੂੰ ਸਾਂਭੀ ਬੈਠੇ ਆਂ, ਇਸ਼ਕੇ ਨੂੰ ਸਾਂਭੀ ਬੈਠੇ ਆਂ, ਘੜੀ ਰਹਿ ਕੇ ਇਕੱਲਿਆਂ ਲੁੱਟ ਜਾਵੀਂ। ਮੇਰਾ ਅਜੇ ਨੀ ਭਰਿਆ ਦਿਲ ਤੈਥੋਂ, ਜ਼ਰਾ ਹੋਰ ਮੁਹੱਬਤੇ ਰੁਕ ਜਾਵੀਂ। ਸਾਡੀ ਨੀਂਦਰ ਅਜੇ ਅਧੂਰੀ ਏ, ਹੋਈ ਬਾਤ ਕੋਈ ਨਾ ਪੂਰੀ ਏ। ਸਾਡੀ ਨੀਂਦਰ ਅਜੇ ਅਧੂਰੀ ਏ, ਹੋਈ ਬਾਤ ਕੋਈ ਨਾ ਪੂਰੀ ਏ। ਉੱਡ ਜਾ ਨਾ ਬੱਦਲਾ ਸੌਣ ਦਿਆ, ਉੱਡ ਜਾ ਨਾ ਬੱਦਲਾ ਸੌਣ ਦਿਆ, ਇਹ ਧਰਤ ਪਿਆਸੀ ਚੁੱਕ ਜਾਵੀਂ। ਮੇਰਾ ਅਜੇ ਨੀ ਭਰਿਆ ਦਿਲ ਤੈਥੋਂ, ਜ਼ਰਾ ਹੋਰ ਮੁਹੱਬਤੇ ਰੁਕ ਜਾਵੀਂ। ਮੰਨ ਕਹਿਣਾ ਦੇਰ ਨਾ ਲਾ ਸੱਜਣਾ, ਵੇ ਇੱਕ ਤਪਦੀ ਅੱਗ ਬੁਝਾ ਸੱਜਣਾ। ਮੰਨ ਕਹਿਣਾ ਦੇਰ ਨਾ ਲਾ ਸੱਜਣਾ, ਇੱਕ ਤਪਦੀ ਅੱਗ ਬੁਝਾ ਸੱਜਣਾ। ਤੇਰੀ ਬਾਂਹ ਵੱਲ ਦਰਸ਼ਨ ਵੇਖ ਰਹੇ, ਤੇਰੀ ਬਾਂਹ ਵੱਲ ਦਰਸ਼ਨ ਦੇਖ ਰਹੇ, ਹੱਥ ਪਿਆਰ ਪਿਆਰ ਵਿੱਚ ਘੁੱਟ ਜਾਵੀਂ। ਮੇਰਾ ਅਜੇ ਨੀ ਭਰਿਆ ਦਿਲ ਤੈਥੋਂ, ਜ਼ਰਾ ਹੋਰ, ਜ਼ਰਾ ਹੋਰ, ਜ਼ਰਾ ਹੋਰ ਮੁਹੱਬਤੇ ਰੁਕ ਜਾਵੀਂ। ਬਹੁਤ ਬਹੁਤ ਮਿਹਰਬਾਨੀ, thank you.